ਜਿਹੜਾ ਤੁਸੀਂ ਆਹ ਸਕਰੀਨ ਤੇ ਮੁੰਡਾ ਦੇਖ ਰਹੇ ਹੋ ਨਾ, ਇਹ ਚੋਰ ਆ। ਇਹਦੇ ਚੈੱਕ ਸ਼ਰਟ ਪਾਈ ਵੀ ਆ, ਕੱਛ ਜਿਹੀ 'ਚ ਝੋਲਾ ਜਿਹਾ ਇਹਦੇ, ਹੈ ਨਾ। ਕਾਲਜ 'ਚ ਪੜ੍ਹਨ ਵਾਲਾ ਕੋਈ ਜਾਂ ਕੋਈ 20 ਕੁ ਸਾਲ ਦਾ ਮੁੰਡਾ ਲੱਗ ਰਿਹਾ ਤੇ ਜਾਅਲੀ ਫੋਨ ਲਾ ਕੇ ਕੁਛ ਨਹੀਂ ਕਰ ਰਿਹਾ, ਗੱਲ ਨਹੀਂ ਕਰ ਰਿਹਾ ਕਿਸੇ ਨਾਲ। ਇਹ ਸਿਰਫ ਮੋਟਰਸਾਈਕਲ ਦੇਖ ਰਿਹਾ ਵੀ ਚੱਕਣਾ ਕਿਹੜਾ ਇਹਨਾਂ 'ਚੋਂ। ਤੇ ਦੇਖੋ ਵੀ ਪਹਿਲਾਂ ਇੰਨਾ ਚਿਰ ਐਂ ਖੜ੍ਹਾ ਰਹਿੰਦਾ, ਹੈ ਨਾ। ਨਹਿਰੂ ਪਾਰਕ ਆ ਇਹ, ਪਬਲਿਕ ਪਲੇਸ ਆ ਜੈਤੋ ਸ਼ਹਿਰ, ਜ਼ਿਲ੍ਹਾ ਫਰੀਦਕੋਟ ਦੇ ਵਿੱਚ, ਸ਼ਹਿਰ ਜੈਤੋ ਆ, ਨਹਿਰੂ ਪਾਰਕ ਦੇ ਵਿੱਚ। ਤੇ ਬਾਹਰ ਗੇਟ ਦੇ ਉੱਤੇ ਨਾ ਇੱਕ ਪਾਰਕਿੰਗ ਬਣੀ ਹੋਈ ਹੈ ਤੇ ਉੱਥੇ ਨਾ ਖੜ੍ਹ ਕੇ ਇਹਨੇ ਪਹਿਲਾਂ ਮਾਲਕ ਨੂੰ ਟਰੇਸ ਕਰਦਾ ਵੀ ਕਿਹੜਾ ਬੰਦਾ ਮੋਟਰਸਾਈਕਲ ਲੈ ਕੇ ਆਉਂਦਾ, ਹੈ ਨਾ। ਉਹ ਨਿਗਾਹ ਰੱਖੀ ਇਹਨੇ ਫੁੱਲ। ਉਦੋਂ ਬਾਅਦ ਜਦੋਂ ਅਸੀਂ ਸੈਰ ਕਰਨ ਅੰਦਰ ਜਾ ਵੜੇ ਪਾਰਕ ਦੇ ਵਿੱਚ, ਤੇ ਇਹਨੇ ਪੂਰਾ ਤਕਾ ਕੇ ਪਲੈਨਿੰਗ ਦੇ ਨਾਲ ਪਹਿਲਾਂ ਤਾਂ ਇੱਥੋਂ ਗੋਲ ਗੱਪੇ ਵੀ ਲਊਗਾ ਇਹ। ਹੁਣ ਦੇਖੋ ਵੀ ਇਹਨੇ ਨਾ ਆਹ ਮੋਬਾਈਲ ਲਾਇਆ ਕੰਨ ਨਾਲ ਤੇ ਸਾਰੀਆਂ ਮਤਲਬ ਮੋਟਰਸਾਈਕਲਾਂ ਤੇ ਆਹ ਵਹੀਕਲ ਜਿਹੜੇ ਟੂ ਵੀਲਰ ਖੜ੍ਹੇ ਆ, ਸਾਰਿਆਂ ਦੇ ਦੇਖਿਆ ਵੀ ਚਾਬੀ ਵੀ ਕਿਹੜੇ ਨੂੰ ਲਾਈ ਜਾਵੇ, ਪਸੰਦ ਕਰੀ ਆਇਆ ਇਹਨੇ ਚੰਗੀ ਤਰ੍ਹਾਂ। ਵੀ ਜਦੋਂ ਇਹਨੂੰ ਆਹ ਮੋਟਰਸਾਈਕਲ ਆਹ ਲੱਗਿਆ, ਈਜ਼ੀ ਟਾਰਗੇਟ ਲੱਗਿਆ। ਪ੍ਰੋਫੈਸ਼ਨਲ ਬੰਦਾ ਵੀਰੇ ਇਹ ਪੂਰਾ। ਤੇ ਜਿੱਥੇ ਵੀ ਤੁਹਾਨੂੰ ਇਹ ਮਿਲੇ, ਸਾਡੇ ਮੋਟਰਸਾਈਕਲ ਦਾ ਨੰਬਰ ਆ PB 04 AB 2084, ਲਾਲ ਰੰਗ ਦਾ, ਕਾਲੀਆਂ ਗ੍ਰਾਫਿਕਸ ਵਿੱਚ, ਡੀਲਕਸ ਆ, 2018 ਮਾਡਲ। ਦਿਖੇ ਤਾਂ ਮੋਬਾਈਲ ਨੰਬਰ 9804900976 ਤੇ ਫੋਨ ਕਰਕੇ ਦੱਸਿਆ ਜਾਵੇ ਵੀਰੇ। ਤੇ ਇਹਨੇ ਨਾ ਯਾਰ ਪੂਰਾ ਦੇਖੋ ਤਕਾ ਕੇ ਆਏ। ਹੁਣ ਗੋਲ ਗੱਪਿਆਂ ਵਾਲੇ ਤੋਂ ਨਾ ਇਹਨੇ ਗੋਲ ਗੱਪੇ ਲੈ ਕੇ ਫਿਰ ਉਹਨੂੰ ਝੋਲਾ ਇਹਨੂੰ ਜੰਗਲੇ ਤੇ ਟੰਗੂਗਾ, ਪੂਰਾ ਪਲੈਨਿੰਗ ਨਾਲ, ਜਿਵੇਂ ਇਹਨੂੰ ਕਿਸੇ ਦਾ ਡਰ ਡੁਰ ਹੀ ਨਹੀਂ ਹੁੰਦਾ ਹੈ। ਤੇ ਫਿਰ ਇਹਨੇ ਦੇਖੋ ਵੀ ਆਹ ਝੋਲਾ ਲਾਹਿਆ, ਲਾਹ ਕੇ ਤੇ ਸਾਨੂੰ ਅੰਦਰ ਵੇਖਣ ਜਾਊਗਾ, ਹੈਂ। ਵੇਖ ਕੇ ਵੀ ਜਦੋਂ ਇਹਨੂੰ ਪਤਾ ਲੱਗ ਗਿਆ ਵੀ ਪਰਲੇ ਪਾਸੇ ਜਾ ਵੜੇ ਸੀ ਸੈਰ ਕਰਦੇ ਕਰਦੇ, ਫਿਰ ਇਹਨੇ ਆਇਆ, ਇਹਨੇ ਦੇਖੋ ਜਮਾਂ ਹੀ ਹੈਂਡਲ ਹੁੰਡਲ ਨਹੀਂ ਮੋੜਿਆ, ਚਾਬੀ ਲਾਈ ਸਿੱਧੀ, ਜਿਵੇਂ ਮਾਲਕ ਸਟਾਰਟ ਕਰਦਾ ਹੁੰਦਾ ਨਾ ਆਪਦੀ ਵਹੀਕਲ ਨੂੰ, ਉਵੇਂ 1 ਮਿੰਟ 'ਚ ਹੀ ਇਹਨੇ ਮੋਟਰਸਾਈਕਲ ਘੁਮਾਇਆ, ਸੈਲਫ ਮਾਰੀ ਤੇ ਲੈ ਕੇ ਉਹ ਹੋ ਗਿਆ ਤਿੱਤਰ। ਆ ਜਾਂਦਾ ਜੀ ਚੋਰ। ਸ਼ੇਅਰ ਕਰ ਦਿਓ ਵੀਰੇ, ਤਾਂ ਜੋ ਮੋਟਰਸਾਈਕਲ ਮਿਲ।